ਦੋਸਤੋ, ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਾਂ ਸ਼ੁਰੂ ਕਰਦੇ ਹਾਂ। ਜਦੋਂ ਵੀ ਮੈਂ ਕੰਮ ਤੋਂ ਘਰ ਆਉਂਦਾ ਤਾਂ ਮੇਰੇ ਘਰ ਵਾਲੇ ਮੈਨੂੰ ਕਹਿੰਦੇ ਕਿ ਤੇਰੀ ਪਤਨੀ ਘਰ ਦਾ ਕੋਈ ਵੀ ਕੰਮ ਨਹੀਂ ਕਰਦੀ ਤੇ ਸਾਰਾ ਦਿਨ ਬੈੱਡ ਤੇ ਪਈ ਰਹਿੰਦੀ ਹੈ, ਤੇ ਹੋਰ ਵੀ ਸ਼ਿਕਾਇਤਾਂ ਕਰਦੇ ਰਹਿੰਦੇ। ਮੈਨੂੰ ਵੀ ਐਦਾਂ ਹੀ ਲੱਗਦਾ ਸੀ, ਇਸ ਲਈ ਮੈਂ ਵੀ ਉਸਨੂੰ ਤਾਨੇ ਮਾਰਨ ਲੱਗ ਪਿਆ ਸੀ, ਆਖਿਰ ਤੂੰ ਕਰਦੀ ਕੀ ਹੈ? ਸਾਰਾ ਦਿਨ ਸਫਾਈ, ਕੱਪੜੇ ਤੇ ਬਰਤਨ ਸਾਫ਼, ਇਹ ਸਭ ਕੁਝ ਤਾਂ ਕੰਮ ਵਾਲੀ ਕਰ ਜਾਂਦੀ ਹੈ, ਤੂੰ ਤਾਂ ਮਹਾਰਾਣੀ ਬਣ ਕੇ ਸਾਰਾ ਦਿਨ ਸੁੱਤੀ ਰਹਿੰਦੀ ਹੈ। ਇੱਕ ਦਿਨ ਇਹੋ ਜਿਹਾ ਵੀ ਆਇਆ ਕਿ ਰੋਜ਼-ਰੋਜ਼ ਦੀਆਂ ਗੱਲਾਂ ਤੇ ਸ਼ਿਕਾਇਤਾਂ ਤੋਂ ਤੰਗ ਆ ਕੇ ਮੈਂ ਆਪਣੀ ਪਤਨੀ ਤੋਂ 4 ਮਹੀਨਿਆਂ ਦਾ ਬੱਚਾ ਖੋਹ ਲਿਆ ਤੇ ਉਸਨੂੰ ਪੇਕੇ ਭੇਜ ਦਿੱਤਾ। ਉਸਦੇ ਘਰ ਜਾਣ ਤੋਂ ਬਾਅਦ ਪਹਿਲੀ ਰਾਤ ਹੀ ਮੇਰੇ ਨਾਲ ਸ਼ਰਾਰਤਾਂ ਕਰਕੇ ਮੈਨੂੰ ਹਸਾਉਣ ਵਾਲਾ ਕੋਈ ਨਹੀਂ ਸੀ। ਮੇਰਾ ਬੱਚਾ ਜ਼ਰੂਰ ਸੀ, ਜਿਸ ਨੂੰ ਮੈਂ ਹੁਣੇ-ਹੁਣੇ ਦੁੱਧ ਪਿਲਾ ਕੇ ਸਵਾ ਦਿੱਤਾ ਸੀ। ਦੁੱਧ ਪਿਆਉਣ ਤੋਂ ਲੈ ਕੇ ਉਸਨੂੰ ਸਵਾਉਣ ਤੱਕ ਪਤਾ ਨਹੀਂ ਮੈਨੂੰ ਕੀ-ਕੀ ਕਰਨਾ ਪਿਆ। ਮੈਂ ਉਸ ਬਾਰੇ ਸਭ ਕੁਝ ਦੱਸਣਾ ਚਾਹੁੰਦਾ ਸੀ। ਮੈਂ ਉੱਠਿਆ ਤੇ ਰਸੋਈ ਵਿੱਚ ਗਿਆ। ਫੀਡਰ ਨੂੰ ਧੋ ਕੇ ਗੈਸ ਤੇ ਪਾਣੀ ਰੱਖਿਆ ਤੇ ਉਸਨੂੰ ਉਬਾਲਿਆ। ਪਾਊਡਰ ਵਾਲਾ ਦੁੱਧ ਬਣਾਉਣ ਦੇ ਲਈ ਥੋੜ੍ਹਾ ਜਿਹਾ ਗਰਮ ਪਾਣੀ ਕੀਤਾ, ਉਸ ਵਿੱਚ ਪਾਊਡਰ ਪਾਇਆ ਤੇ ਫਿਰ ਜਾ ਕੇ ਇੱਕ ਫੀਡਰ ਤਿਆਰ ਹੋਇਆ। ਦੁੱਧ ਪਿਆਉਣ ਤੋਂ ਬਾਅਦ ਮੈਂ ਉਸ ਨੂੰ ਆਪਣੇ ਮੋਢੇ ਨਾਲ ਲਾ ਕੇ ਸਵਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਫਿਰ ਉਸਦੇ ਕੱਪੜੇ ਬਦਲਣ ਲਈ ਉਸਨੂੰ ਉਲਟਾ ਕਰਕੇ ਬੈੱਡ ਤੇ ਪਾ ਦਿੱਤਾ ਤਾਂ ਅਚਾਨਕ ਬੱਚੇ ਨੇ ਦੁੱਧ ਦੀ ਉਲਟੀ ਕਰ ਦਿੱਤੀ। ਮੈਂ ਫਿਰ ਜਲਦੀ-ਜਲਦੀ ਉਸਨੂੰ ਸਾਫ਼ ਕੀਤਾ ਤਾਂ ਦੁਬਾਰਾ ਕੱਪੜੇ ਚੇਂਜ ਕੀਤੇ ਤੇ ਫਿਰ ਉਸਨੂੰ ਪੀਂਘੇ ਵਿੱਚ ਪਾ ਕੇ ਸਵਾਉਣ ਲੱਗ ਪਿਆ। ਆਪਣੇ ਲਈ ਦੁੱਧ ਗਰਮ ਕਰਕੇ ਉਸਨੂੰ ਠੰਡਾ ਹੋਣ ਲਈ ਫਰਿੱਜ ਵਿੱਚ ਰੱਖ ਦਿੱਤਾ। ਜੇਕਰ ਉਹ ਹੁੰਦੀ, ਕੋਈ ਨਾ ਕੋਈ ਸ਼ੇਕ ਬਣਾ ਕੇ ਮੈਨੂੰ ਦਿੰਦੀ। ਸੋਚਣ ਲੱਗਾ ਕਿ ਹੁਣ ਐਨੇ ਝਮੇਲੇ ਕੌਣ ਕਰੇ, ਹੁਣੇ ਰੋਟੀ ਪਕਾ ਕੇ ਰੱਖ ਲੈਂਦਾ ਹਾਂ। ਪਰ ਅਜੇ ਤਾਂ ਆਟਾ ਗੁੰਨ੍ਹਣ ਵਾਲਾ ਸੀ, ਸਬਜ਼ੀ ਕੱਟੀ ਹੋਈ ਸੀ, ਉਸਨੂੰ ਬਣਾਉਣਾ ਹੀ ਬਾਕੀ ਸੀ। ਮੈਂ ਸੋਚਿਆ ਪਹਿਲਾਂ ਬੈੱਡ ਉੱਪਰ ਪਿਆ ਹੋਇਆ ਸਾਰਾ ਖਿਲਾਰਾ ਚੁੱਕ ਲਵਾਂ। ਨੈਪੀ, ਖਿਡੌਣੇ, ਫੀਡਰ ਵਗੈਰਾ ਤੇ ਮੇਰਾ ਸਮਾਨ ਸਭ ਕੁਝ ਚੁੱਕ ਕੇ ਮੈਂ ਆਪਣੀ ਆਪਣੀ ਜਗ੍ਹਾ ਤੇ ਰੱਖ ਦਿੱਤੀ ਤੇ ਫਿਰ ਖਿਆਲ ਆਇਆ ਕਿ ਜੇਕਰ ਰੋਟੀ ਪਕਾਉਣ ਲੱਗ ਪਿਆ ਤਾਂ ਬਹੁਤ ਟਾਈਮ ਲੱਗ ਜਾਵੇਗਾ, ਅਜੇ ਤਾਂ ਮੈਂ ਕੱਪੜੇ ਵੀ ਪ੍ਰੈਸ ਕਰਨੇ ਹਨ। ਕਮੀਜ਼ ਹੀ ਪ੍ਰੈਸ ਕਰਨ ਲੱਗਾ ਸੀ ਤਾਂ ਬੱਚਾ ਉੱਠ ਗਿਆ। ਮੈਂ ਉਸਨੂੰ ਥਾਪੜ ਕੇ ਸਵਾਉਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਫਿਰ ਉਸਨੂੰ ਝੂਲੇ ਵਿੱਚ ਪਾ ਦਿੱਤਾ। ਭੁੱਖ ਨਾਲ ਮੇਰਾ ਬੁਰਾ ਹਾਲ ਹੋ ਰਿਹਾ ਸੀ। ਬੜੀ ਹੀ ਮੁਸ਼ਕਿਲ ਨਾਲ ਮੈਂ ਬੱਚੇ ਨੂੰ ਸਵਾਇਆ ਤੇ ਫਿਰ ਖਾਣਾ ਆਰਡਰ ਕੀਤਾ। ਅੱਧੇ ਘੰਟੇ ਬਾਅਦ ਖਾਣਾ ਆਇਆ ਤੇ ਮੈਂ ਚਮਚ ਭਰ-ਭਰ ਕੇ ਖਾਣਾ ਖਾਧਾ ਤੇ ਖਤਮ ਕੀਤਾ, ਕਿਉਂਕਿ ਮੈਨੂੰ ਪਤਾ ਸੀ ਜੇਕਰ ਬੇਟਾ ਉੱਠ ਗਿਆ ਤਾਂ ਮੇਰਾ ਖਾਣਾ ਇਸੇ ਤਰ੍ਹਾਂ ਪਿਆ ਰਹੇਗਾ ਤੇ ਫਿਰ ਦੁਬਾਰਾ ਗਰਮ ਕਰਨਾ ਪਵੇਗਾ। ਮੈਂ ਸੋਚਣ ਲੱਗਾ ਸ਼ਾਇਦ ਮੇਰੀ ਪਤਨੀ ਵੀ ਏਦਾਂ ਹੀ ਕਰਦੀ ਹੋਵੇਗੀ, ਪਤਾ ਨਹੀਂ ਉਸਨੇ ਕਦੇ ਟਾਈਮ ਤੇ ਰੋਟੀ ਖਾਧੀ ਹੋਵੇਗੀ ਜਾਂ ਨਹੀਂ। ਰਾਤ ਦੇ 11 ਵੱਜ ਚੁੱਕੇ ਸਨ। ਮੈਂ ਬਹੁਤ ਥੱਕ ਗਿਆ ਸੀ। ਰੋਟੀ ਖਾਂਦਿਆਂ ਹੀ ਮੈਂ ਬੈੱਡ ਤੇ ਸੌਂ ਗਿਆ ਤੇ ਆਪਣੇ ਆਪ ਵਿੱਚ ਬੜਬੜਾਉਣ ਲੱਗਿਆ, ਕਾਜਲ, ਮੇਰੇ ਉੱਪਰ ਕੰਬਲ ਪਾ ਦੇ, ਮੈਨੂੰ ਬਹੁਤ ਠੰਡ ਲੱਗ ਰਹੀ ਹੈ। ਫਿਰ ਖਿਆਲ ਆਇਆ ਕਿ ਉਹ ਤਾਂ ਇੱਥੇ ਹੈ ਹੀ ਨਹੀਂ, ਉਹ ਹੁੰਦੀ ਤਾਂ ਅਲਮਾਰੀ 'ਚੋਂ ਕੰਬਲ ਕੱਢ ਕੇ ਮੇਰੇ ਉੱਪਰ ਪਾ ਦਿੰਦੀ ਸੀ। ਹੁਣ ਤਾਂ ਆਪ ਹੀ ਸਭ ਕੁਝ ਕਰਨਾ ਪਵੇਗਾ।
ਅਜੇ ਇਹਨਾਂ ਸੋਚਾਂ ਵਿੱਚ ਸੋਚ ਰਿਹਾ ਸੀ ਕਿ ਬਿਜਲੀ ਚਲੀ ਗਈ ਤੇ ਪੱਖਾ ਵੀ ਬੰਦ ਹੋ ਗਿਆ। ਇਸ ਤੋਂ ਪਹਿਲਾਂ ਕਿ ਮੇਰਾ ਬੇਟਾ ਉੱਠ ਜਾਏ ਤੇ ਰੋਣ ਲੱਗ ਜਾਵੇ, ਮੈਂ ਜਲਦੀ-ਜਲਦੀ ਉੱਠਿਆ ਤੇ ਉਸ ਨੂੰ ਪੱਖੀ ਝੱਲਣ ਲੱਗ ਪਿਆ। ਮੈਨੂੰ ਨੀਂਦ ਦੀਆਂ ਝੁੱਲਾਂ ਆ ਰਹੀਆਂ ਸੀ, ਪਰ ਬੇਟੇ ਨੂੰ ਹਵਾ ਕਰਨੀ ਵੀ ਜ਼ਰੂਰੀ ਸੀ, ਨਹੀਂ ਤਾਂ ਉਹ ਉੱਠ ਜਾਵੇਗਾ। ਰਾਤ ਦੇ 1 ਵਜੇ ਲਾਈਟ ਆਈ ਤੇ ਉਦੋਂ ਹੀ ਮੈਂ ਸੌਂ ਗਿਆ। 2 ਵਜੇ ਬੇਟੇ ਦੇ ਰੋਣ ਦੀ ਆਵਾਜ਼ ਆਈ ਤੇ ਮੇਰੀ ਅੱਖ ਖੁੱਲ੍ਹ ਗਈ। ਗਹਿਰੀ ਨੀਂਦ ਵਿੱਚੋਂ ਉੱਠਣ ਕਰਕੇ ਮੇਰਾ ਸਿਰ ਬਹੁਤ ਦਰਦ ਹੋ ਰਿਹਾ ਸੀ। ਉਸ ਨੂੰ ਭੁੱਖ ਲੱਗੀ ਸੀ ਤੇ ਮੈਂ ਸੁਸਤੀ ਵਿੱਚ ਉੱਠਿਆ, ਉਸ ਨੂੰ ਡੱਬੇ ਵਾਲਾ ਦੁੱਧ ਬਣਾ ਕੇ ਪਿਆਇਆ। 2:30 ਵਜੇ ਕਰੀਬ ਬੇਟਾ ਸੌਂ ਗਿਆ ਤੇ ਮੈਂ ਵੀ। ਉਸ ਤੋਂ ਬਾਅਦ ਉਹ ਕਦੋਂ ਉੱਠਿਆ ਤੇ ਕਿੰਨਾ ਚਿਰ ਰੋਂਦਾ ਰਿਹਾ, ਮੈਨੂੰ ਕੁਝ ਵੀ ਨਹੀਂ ਪਤਾ। ਫਿਰ ਜਦੋਂ ਸਵੇਰੇ 8 ਵਜੇ ਤੇ ਮੇਰੀ ਅੱਖ ਖੁੱਲ੍ਹੀ, ਉਹ ਰੋ ਰਿਹਾ ਸੀ। ਮੈਂ ਵੇਖਿਆ ਤਾਂ ਉਸ ਨੂੰ ਚੱਕਿਆ ਤੇ ਚੁੱਪ ਕਰਵਾਇਆ ਤੇ ਉਸ ਨੂੰ ਦੁਬਾਰਾ ਦੁੱਧ ਪਿਆਇਆ ਤੇ ਦੂਜੀ ਸਾਈਡ ਬੈੱਡ ਸ਼ੀਟ ਵਿਛਾ ਕੇ ਉਸ ਨੂੰ ਲੰਬੇ ਪਾ ਦਿੱਤਾ। ਇੰਨਾ ਕਰਦਿਆਂ ਕਰਦਿਆਂ 9:30 ਹੋ ਚੁੱਕੇ ਸਨ। ਮੈਨੂੰ ਰੋਜ਼ ਨਾਸ਼ਤੇ ਵਿੱਚ ਰਾਇਤਾ ਖਾਣ ਦੀ ਆਦਤ ਸੀ, ਜੋ ਮੇਰੀ ਪਤਨੀ ਕਾਜਲ ਘਰੇ ਹੀ ਬਣਾਉਂਦੀ। ਕਦੋਂ ਬਣਾਉਂਦੀ ਤੇ ਕਿਵੇਂ ਬਣਾਉਂਦੀ, ਮੈਨੂੰ ਨਹੀਂ ਪਤਾ। ਉਹ ਲੋਕ ਜੋ ਮੇਰੇ ਘਰ ਆਉਣ ਤੇ ਮੇਰੀ ਪਤਨੀ ਦੀਆਂ ਸ਼ਿਕਾਇਤਾਂ ਲਾਉਂਦੇ ਸੀ, ਉਹਨਾਂ ਨੇ ਮੈਨੂੰ ਇੱਕ ਕੱਪ ਚਾਹ ਵੀ ਨਾ ਦਿੱਤਾ। ਫਿਰ ਮੈਂ ਚਾਹ ਬਣਾਉਣ ਲੱਗ ਪਿਆ ਤੇ ਸੋਚਿਆ ਕਿ ਇਹੋ ਜਿਹਾ ਕਿਹੜਾ ਟਾਈਮ ਹੋਵੇਗਾ ਜਦੋਂ ਕਾਜਲ ਵਿਹਲੀ ਰਹਿੰਦੀ ਹੋਵੇਗੀ। ਮੇਰੀ ਸੇਵਾ ਵਿੱਚ ਵੀ ਉਹ ਕੋਈ ਕਮੀ ਨਹੀਂ ਛੱਡਦੀ ਸੀ। ਘਰ ਵਿੱਚ ਸਿਰਫ ਤਿੰਨ ਹੀ ਕੰਮ ਨਹੀਂ ਸੀ ਜਿਸ ਲਈ ਮੈਂ ਨੌਕਰਾਣੀ ਰੱਖੀ ਸੀ। ਇੱਕ ਬੱਚੇ ਨੂੰ ਸੰਭਾਲਣਾ ਵੀ ਬਹੁਤ ਮੁਸ਼ਕਲ ਕੰਮ ਹੈ ਤੇ ਇਨਸਾਨ ਥੱਕ ਕੇ ਚੂਰ ਹੋ ਜਾਂਦਾ ਹੈ, ਪਰ ਉਹ ਤਾਂ ਹਰ ਰੋਜ਼ ਮੈਨੂੰ ਟਾਈਮ ਤੇ ਖਾਣਾ ਦਿੰਦੀ। ਜੇਕਰ ਮੈਂ ਥੱਕ ਜਾਂਦਾ ਤਾਂ ਮੇਰੇ ਪੈਰ ਵੀ ਘੁੱਟਦੀ ਸੀ। ਮੈਂ ਉਦਾਸ ਹੁੰਦਾ ਤਾਂ ਮੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ। ਜੇਕਰ ਮੇਰੇ ਕੰਮ ਦਾ ਜ਼ਿਆਦਾ ਦਬਾਅ ਹੁੰਦਾ, ਫਿਰ ਮੈਂ ਪਰੇਸ਼ਾਨ ਹੋਵਾਂ ਤਾਂ ਮੈਨੂੰ ਹੌਸਲਾ ਵੀ ਦਿੰਦੀ। ਮੈਂ ਇਹਨਾਂ ਸੋਚਾਂ ਵਿੱਚ ਡੁੱਬਿਆ ਹੋਇਆ ਸੀ ਤੇ ਚਾਹ ਉਬਲ ਕੇ ਸੈਲਫ ਤੇ ਖਿੱਲਰ ਗਈ। ਮੈਂ ਹੌਲੀ-ਹੌਲੀ ਸੈਲਫ ਕੱਪੜੇ ਨਾਲ ਸਾਫ਼ ਕਰਨ ਲੱਗਾ ਤੇ ਮੇਰੇ ਦਿਮਾਗ ਵਿੱਚ ਉਸ ਖਿਲਾਫ਼ ਤਾਨੇ ਮਿਹਣੇ ਆਉਣ ਲੱਗੇ ਜੋ ਮੈਂ ਕਾਜਲ ਨੂੰ ਦਿੱਤੇ ਸੀ। ਸਾਰਾ ਦਿਨ ਤੂੰ ਕਰਦੀ ਕੀ ਐਂ? ਤੈਨੂੰ ਇੰਨੀਆਂ ਪੀੜਾਂ ਕਿਉਂ ਨਿਕਲਦੀਆਂ ਹਨ? ਤੂੰ ਕਿਹੜਾ ਪਹਾੜ ਚੱਕ ਲਿਆ? ਐਨਾ ਥੱਕ ਜਾਂਦੀ ਐਂ। ਮੇਰੇ ਤਾਨੇ ਸੁਣ ਕੇ ਉਹ ਪਾਸਾ ਲੈ ਲੈਂਦੀ ਤੇ ਸ਼ਾਇਦ ਰੋਂਦੀ ਰਹਿੰਦੀ, ਪਰ ਮੈਂ ਬੇਦਰਦ ਇਨਸਾਨ ਨੇ ਉਸਦੀ ਕਦੇ ਕਦਰ ਨਹੀਂ ਸੀ ਕੀਤੀ। ਫਿਰ ਥੋੜ੍ਹੀ ਦੇਰ ਬਾਅਦ ਉਹ ਮੇਰੇ ਵੱਲ ਮੂੰਹ ਕਰਕੇ ਮੈਨੂੰ ਹਸਾਉਣ ਦੀ ਕੋਸ਼ਿਸ਼ ਕਰਦੀ। ਮੈਂ ਵੀ ਥੋੜ੍ਹਾ ਮੁਸਕਰਾ ਲੈਂਦਾ। ਮੈਨੂੰ ਕਾਜਲ ਦੀਆਂ ਪਿਆਰੀਆਂ-ਪਿਆਰੀਆਂ ਸ਼ਰਾਰਤਾਂ ਯਾਦ ਆਉਣ ਲੱਗੀਆਂ। ਸਵੇਰ ਦੇ 10 ਵੱਜ ਚੁੱਕੇ ਸੀ। ਨੀਂਦ ਪੂਰੀ ਨਾ ਹੋਣ ਦੇ ਕਾਰਨ ਮੈਂ ਆਫਿਸ ਤੋਂ ਛੁੱਟੀ ਲੈ ਲਈ ਤੇ ਦੂਸਰੇ ਫੈਮਿਲੀ ਮੈਂਬਰ ਆਪਣੇ-ਆਪਣੇ ਕਮਰਿਆਂ ਵਿੱਚ ਬੈਠੇ ਸੀ, ਜੋ ਕੱਲ੍ਹ ਹੀ ਕਹਿ ਰਹੇ ਸਨ ਕਿ ਤੇਰੀ ਪਤਨੀ ਤਾਂ ਕੁਝ ਵੀ ਨਹੀਂ ਕਰਦੀ, ਰੋਟੀ ਪਾਣੀ ਪੁੱਛਣਾ ਤਾਂ ਦੂਰ ਦੀ ਗੱਲ, ਉਹ ਤਾਂ ਬੈੱਡ ਤੋਂ ਸੁੱਤੀ ਹੀ ਨਹੀਂ ਉੱਠਦੀ। ਮੈਂ ਵੀ ਪਤਾ ਨਹੀਂ ਕਿਉਂ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਪਤਨੀ ਨੂੰ ਆਪਣੇ ਤੋਂ ਦੂਰ ਕਰ ਬੈਠਾ। ਮੈਂ ਸੋਚਣ ਲੱਗਾ ਕਿ ਜੇਕਰ ਪਤੀ-ਪਤਨੀ ਵਿੱਚ ਕੋਈ ਗਲਤਫਹਿਮੀ ਜਾਂ ਫਿਰ ਝਗੜਾ ਹੋ ਜਾਵੇ ਤਾਂ ਉਸ ਨੂੰ ਆਪਣੇ ਆਪ ਹੀ ਸੁਲਝਾਓ, ਨਾ ਕਿ ਕਿਸੇ ਤੀਜੇ ਬੰਦੇ ਤੋਂ ਉਮੀਦ ਰੱਖੋ।
ਮੈਂ ਆਪਣੇ ਬੇਟੇ ਨੂੰ ਨਾਲ ਲਿਆ ਤੇ ਗੱਡੀ ਵਿੱਚ ਬੈਠ ਕੇ ਉਸ ਰਸਤੇ ਤੇ ਗੱਡੀ ਪਾ ਲਈ ਜੋ ਰਸਤੇ ਹਮੇਸ਼ਾ ਕਾਜਲ ਤੇ ਮੈਨੂੰ ਜੋੜਨ ਵਾਲੇ ਸੀ। ਉੱਥੇ ਪਹੁੰਚ ਕੇ ਮੈਂ ਹੱਥ ਜੋੜ ਕੇ ਕਾਜਲ ਤੋਂ ਮਾਫ਼ੀ ਮੰਗੀ ਤੇ ਉਸ ਨੂੰ ਘਰ ਆਉਣ ਲਈ ਕਿਹਾ। ਕਾਜਲ ਬਿਨਾਂ ਕੋਈ ਸ਼ਿਕਾਇਤ ਜਾਂ ਫਿਰ ਗਿਲਾ ਸ਼ਿਕਵਾ ਕੀਤੇ ਮੇਰੇ ਨਾਲ ਘਰ ਵਾਪਸ ਆ ਗਈ। ਹਾਂਜੀ ਦੋਸਤੋ, ਆਪਣੀ ਪਤਨੀ ਨੂੰ ਸਮਾਂ ਦਿਓ, ਉਸ ਦਾ ਆਦਰ ਸਨਮਾਨ ਕਰੋ ਤੇ ਉਸ ਦੀ ਇੱਜ਼ਤ ਕਰੋ। ਆਪਣੇ ਮਾਤਾ ਪਿਤਾ ਤੇ ਬਾਪੂ ਦਾ ਬੇੜਾ ਛੱਡ ਕੇ ਬਿਲਕੁਲ ਨਵੇਂ ਪਰਿਵਾਰ ਵਿੱਚ ਤੁਹਾਡੇ ਨਾਲ ਜ਼ਿੰਦਗੀ ਬਿਤਾਉਣਾ ਸ਼ੁਰੂ ਕਰਦੀ ਹੈ। ਉਹ ਬਿਨਾਂ ਕਿਸੇ ਤਨਖਾਹ ਤੋਂ ਤੁਹਾਡੀ ਤੇ ਤੁਹਾਡੇ ਮਾਤਾ ਪਿਤਾ ਦੀ ਦਿਨ ਰਾਤ ਸੇਵਾ ਕਰਦੀ ਹੈ, ਉਹਨਾਂ ਦਾ ਧਿਆਨ ਰੱਖਦੀ ਹੈ ਤੇ ਬਦਲੇ ਵਿੱਚ ਉਸ ਨੂੰ ਕੀ ਮਿਲਦਾ ਹੈ, ਇਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇਕਰ ਚੈਨਲ ਉੱਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।